ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਬਿਨਾਂ ਸ਼ੱਕ ਦੁਨਿਆਵੀ ਧਨ ਨੂੰ ਗੁਰਦੇਵ ਸੱਚਾ ਧਨ ਕਹਿੰਦੇ ਹਨ, ਪਰ ਇਹ ਧਨ ਇੱਕ ਐਸਾ ਪੱਥਰ ਹੈ ਜਿਸ ਤੋਂ ਬਿਨਾਂ ਸੰਸਾਰ ਦੇ ਸਾਰੇ ਕੰਮ ਬੇਰਸੇ ਹਨ, ਕਿਉਂਕਿ ਜੀਵਨ ਵਿੱਚ ਧਨ ਚਾਹੀਦਾ ਹੈ, ਹਉਮੈ ਨਹੀਂ ਚਾਹੀਦੀ। ਇਸ ਸੰਸਾਰ ਵਿੱਚ ਨਿਰਧਨ ਦਾ ਕੋਈ ਮਿੱਤਰ ਜਾਂ ਰਿਸ਼ਤੇਦਾਰ ਵੀ ਨਹੀਂ ਬਣਦਾ। ਧਨ ਸੰਸਾਰ ਦੀ ਸ਼ਕਤੀ ਹੈ। ਜਦੋਂ ਆਦਮੀ ਕੋਲ ਧਨ ਹੁੰਦਾ ਹੈ ਤਾਂ ਮਿੱਤਰ ਵੀ ਆਪਣੇ ਆਪ ਬਣਦੇ ਹਨ। ਉਹਨਾਂ ਮਿੱਤਰਾਂ ਨੇ ਫਿਰ ਚਾਹੇ ਕਿਸੇ ਹੋਰ ਕੰਮ ਵੀ ਜਾਣਾ ਹੋਵੇ, ਵੱਲ ਪਾ ਕੇ ਵੀ ਮਿਲਣ ਆਉਣਗੇ, ਪਰ ਇਹ ਕਹਿਣਗੇ ਕਿ ਜਾਣਾ ਤਾਂ ਹੋਰ ਕੰਮ ਸੀ, ਪਰ ਸੋਚਿਆ ਚਲੋ ਦਰਸ਼ਨ ਮੇਲੇ ਕਰ ਚੱਲਦੇ ਹਾਂ। ਪਰ ਦਰਅਸਲ ਇਹ ਦਰਸ਼ਨ ਮੇਲੇ ਧਨ ਦੇ ਹਨ, ਮਿੱਤਰਾਂ ਦੇ ਨਹੀਂ। ਗੁਰਬਾਣੀ ਵਿੱਚ ਬੜਾ ਸੁੰਦਰ ਕਥਨ ਹੈ, ਕਾਮਨ ਲੋੜੈ ਸੋਇਨਾ ਰੂਪਾ, ਮਿੱਤਰ ਲੋੜੇਨ ਸੁਖਾਂ ਦਾਤਾ। ਜਦੋਂ ਬੰਦਾ ਗਰੀਬ ਹੋਵੇ, ਧਨ ਨਾ ਰਹੇ, ਤਾਂ ਫਿਰ ਚਾਹੇ ਰਸਤਾ ਸਿੱਧਾ ਵੀ ਹੋਵੇ, ਕੋਈ ਮਿੱਤਰ ਹਾਲ ਵੀ ਨਹੀਂ ਪੁੱਛਣ ਆਉਂਦਾ। ਫਿਰ ਤਾਂ ਚਾਹੇ ਵੱਲ ਪਾ ਕੇ ਜਾਣਾ ਪਵੇ, ਪਰ ਗਰੀਬ ਦੇ ਘਰ ਨੇੜਿਓਂ ਨਹੀਂ ਲੰਘਣਗੇ, ਕਿਉਂਕਿ ਗਰੀਬ ਬੰਦਾ ਮੱਥੇ ਲੱਗ ਗਿਆ ਤਾਂ ਹੋ ਸਕਦਾ ਹੈ ਕੁਝ ਮੰਗ ਹੀ ਨਾ ਲਵੇ। ਗਰੀਬ ਮਿੱਤਰ ਕੋਲ ਕੋਈ ਨਹੀਂ ਜਾਂਦਾ। ਦਰਅਸਲ ਮਿੱਤਰਾਂ ਦੀ ਪਰਖ ਵੀ ਉਦੋਂ ਹੀ ਹੁੰਦੀ ਹੈ ਜਦੋਂ ਗਰੀਬੀ ਨੇ ਦਬਾਇਆ ਹੋਵੇ, ਤਰ੍ਹਾਂ ਤਰ੍ਹਾਂ ਦੀਆਂ ਮੁਸ਼ਕਲਾਂ ਨੇ ਘੇਰਾ ਪਾਇਆ ਹੋਵੇ। ਪੰਜਾਬੀ ਦੇ ਵਿਦਵਾਨ ਸ਼ਾਇਰ ਨੇ ਗਰੀਬੀ ਅਤੇ ਮੁਸੀਬਤ ਦੇ ਚਿੱਤਰ ਨੂੰ ਆਪਣੇ ਢੰਗ ਨਾਲ ਬੜਾ ਹੀ ਸੁੰਦਰ ਚਿੱਤਰਿਆ ਹੈ। ਵਿੱਚ ਥਲਾਂ ਦੇ ਬੈਠ ਕੇ ਸੱਸੀ ਜਦ ਖੁਰੇ ਤੇ ਰੋਈ, ਰੁੜ ਗਿਆ ਕਜਲਾ ਰੁੜ ਪੁੜ ਜਾਣਾ, ਸ਼ਾਦ ਨਾ ਛੱਡਿਆ ਮਹਿੰਦੀ। ਵਿੱਚ ਸੁੱਖਾਂ ਦੇ ਸਾਰੀ ਦੁਨੀਆ ਨੇੜੇ ਹੋ ਹੋ ਬਹਿੰਦੀ, ਪਰਖੇ ਜਾਵਣ ਮਿੱਤਰ ਉਸ ਵੇਲੇ ਜਦ ਬਾਜੀ ਪੁੱਠੀ ਪੈਂਦੀ। ਵਿਦਵਾਨ ਸੱਜਣ ਦਾ ਇਹ ਕਥਨ ਧੁਰ ਅੰਦਰ ਤੱਕ ਅਸਰ ਕਰਦਾ ਹੈ। ਦਰਅਸਲ ਹਕੀਕਤ ਹੈ ਕਿ ਮੁਸੀਬਤ ਵੇਲੇ ਮਿੱਤਰਾਂ ਦਾ ਪਤਾ ਲੱਗਦਾ ਹੈ। ਗੁਰੂ ਅਰਜਨ ਦੇਵ ਜੀ ਦਾ ਫਰਮਾਨ ਹੈ, ਜਦੋਂ ਮੁਸ਼ਕਲਾਂ ਅਤੇ ਮੁਸੀਬਤਾਂ ਆਉਂਦੀਆਂ ਹਨ ਤਾਂ ਮਿੱਤਰ ਉਸ ਵੇਲੇ ਸਾਥ ਛੱਡ ਜਾਂਦੇ ਹਨ ਅਤੇ ਦੁਸ਼ਮਣ ਹੋ ਜਾਂਦੇ ਹਨ। ਜਾ ਕੋ ਮੁਸ਼ਕਲ ਅਤ ਬਨੈ ਢੋਈ ਕੋਇ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਕਬੀਰ ਸਾਹਿਬ ਜੀ ਦਾ ਵੀ ਕਹਿਣਾ ਹੈ ਕਿ ਗਰੀਬ ਬੰਦਾ ਤਾਂ ਆਪਣੇ ਆਪ ਵਿੱਚ ਹੀ ਇੱਕ ਮੁਸੀਬਤ ਹੁੰਦਾ ਹੈ। ਗਰੀਬ ਜਿਸ ਦੇ ਕੋਲ ਜਾਵੇ, ਅਗਲਾ ਸਮਝਦਾ ਹੈ ਇਹ ਮੇਰੇ ਵਾਸਤੇ ਮੁਸੀਬਤ ਆਈ ਹੈ। ਇਸ ਵਾਸਤੇ ਨਿਰਧਨ ਬੰਦਾ ਚੱਲ ਕੇ ਵੀ ਕਿਸੇ ਕੋਲ ਜਾਵੇ ਤਾਂ ਉਸ ਨੂੰ ਕੋਈ ਆਦਰ ਨਹੀਂ ਦਿੰਦਾ। ਗਰੀਬ ਬੰਦੇ ਵੱਲ ਤਾਂ ਬੰਦਾ ਪਿੱਠ ਮੋੜ ਕੇ ਬੈਠ ਜਾਂਦਾ ਹੈ। ਯਤਨ ਤਾਂ ਇਹ ਹੁੰਦਾ ਹੈ ਕਿ ਗਰੀਬ ਬੰਦੇ ਨੂੰ ਘਰ ਵੜਨ ਤੋਂ ਪਹਿਲਾਂ ਹੀ ਸੁਨੇਹਾ ਦੇ ਦਿੱਤਾ ਜਾਵੇ ਕਿ ਘਰ ਕੋਈ ਹੈ ਹੀ ਨਹੀਂ। ਅਤੇ ਜੇਕਰ ਗਰੀਬ ਬੰਦਾ ਅਚਾਨਕ ਹੀ ਆ ਜਾਵੇ, ਨਿਰਧਨ ਆਦਰ ਕੋਇ ਨਾ ਦੇ। ਗਰੀਬ ਆਦਮੀ ਚਾਹੇ ਵਿਸ਼ਵਾਸ ਵੀ ਦਿਵਾਵੇ ਕਿ ਮੈਨੂੰ ਕੋਈ ਲੋੜ ਨਹੀਂ ਹੈ, ਮੈਂ ਸਿਰਫ ਮਿਲਣ ਲਈ ਆਇਆ ਹਾਂ, ਪਰ ਲੱਖ ਯਤਨ ਕਰ ਉਹ ਚਿੱਤ ਨਾ ਧਰੇ। ਅਮੀਰ ਬੰਦਾ ਚਿੱਤ ਵਿੱਚ ਵੀ ਨਹੀਂ ਲਿਆਉਂਦਾ। ਜੋ ਨਿਰਧਨ ਸਰਧਨ ਕੇ ਜਾਏ, ਆਗੇ ਬੈਠਾ ਪੀਠ ਫਿਰਾਏ। ਪਰ ਜਦੋਂ ਅਮੀਰ ਆਦਮੀ ਗਰੀਬ ਦੇ ਘਰ ਜਾਵੇ ਤਾਂ ਗਰੀਬ ਆਦਮੀ ਸ਼ਰਧਾ ਵਸ ਮਾਨ ਸਨਮਾਨ ਕਰਨ ਦਾ ਪੂਰਾ ਤਨ ਲਾਉਂਦਾ ਹੈ। ਗਰੀਬੀ ਸਮਾਜ ਵਿੱਚ ਕਿਸੇ ਨੂੰ ਵੀ ਪਰਵਾਹ ਨਹੀਂ, ਪਰ ਗਰੀਬੀ ਜ਼ਬਰਦਸਤੀ ਆ ਜਾਂਦੀ ਹੈ।
ਗਰੀਬ ਨੂੰ ਵੀ ਸਮਾਜ ਪ੍ਰਵਾਨ ਨਹੀਂ ਕਰਦਾ। ਇੱਕ ਆਲਮ ਦਾ ਕਥਨ ਹੈ, ਤਕਦੀਰ ਜਬ ਆਬੇ ਜ਼ਰ ਸੇ ਮੂੰਹ ਧੋਤੀ ਹੈ, ਆਲੂਦਾ ਵੋ ਗਰਦ ਏ ਗਮ ਸੇ ਕਬ ਹੋਤੀ ਹੈ। ਜਿਸ ਵੇਲੇ ਤਕਦੀਰ ਦੌਲਤ ਦੇ ਪਾਣੀ ਨਾਲ ਮੂੰਹ ਧੋ ਲੈਂਦੀ ਹੈ ਤਾਂ ਗਮ ਅਤੇ ਦੁੱਖਾਂ ਦੀ ਗਰਦ ਉਸ ਉੱਪਰ ਨਹੀਂ ਲੱਗਦੀ। ਜ਼ਰਦਾਰ ਕੇ ਘਰ ਰੰਜ ਵਾ ਗਮ ਹੰਸਤੇ ਹੈ, ਨਾਦਾਰ ਕੀ ਦੁਨੀਆ ਮੈਂ ਖੁਸ਼ੀ ਰੋਤੀ। ਗਰੀਬ ਦੇ ਘਰ ਖੁਸ਼ੀ ਵੀ ਆ ਜਾਵੇ ਤਾਂ ਉਸ ਦੇ ਭਾਅ ਦੀ ਬਿਪਤਾ ਬਣ ਜਾਂਦੀ ਹੈ। ਖੁਸ਼ੀ ਦਾ ਵੇਲਾ ਵੀ ਸੰਭਾਲਣਾ ਖਰਚੇ ਦਾ ਕੰਮ ਹੋ ਜਾਂਦਾ ਹੈ। ਅਮੀਰ ਆਦਮੀ ਘਰ ਦੁੱਖ ਅਤੇ ਗਮ ਵੀ ਹੱਸਦੇ ਹਨ। ਦਰਅਸਲ ਦੁਨੀਆ ਵਿੱਚ ਗਰੀਬ ਬੰਦਾ ਪ੍ਰਵਾਨ ਹੀ ਨਹੀਂ ਹੁੰਦਾ। ਗੁਰਮਤਿ ਵਿੱਚ ਧਨ ਨੂੰ ਗੁਜ਼ਾਰਨ ਮੰਨਿਆ ਗਿਆ ਹੈ। ਗੁਰਮਤਿ ਧਨ ਦੇ ਤਿਆਗੀ ਨੂੰ ਪਸੰਦ ਨਹੀਂ ਕਰਦੀ। ਗੁਰਮਤਿ ਵਿੱਚ ਧਨ ਦੇ ਹੰਕਾਰੀ ਨੂੰ ਵੀ ਪ੍ਰਵਾਨਗੀ ਨਹੀਂ ਮਿਲਦੀ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੇ ਕਾਰਨਾਂ ਵਿੱਚੋਂ ਇੱਕ ਕਾਰਨ ਇਹ ਵੀ ਸੀ ਕਿ ਗੁਰਦੇਵ ਨੇ ਹੰਕਾਰੀ ਦੇ ਘਰ ਦਾ ਰਿਸ਼ਤਾ ਪ੍ਰਵਾਨ ਹੀ ਨਹੀਂ ਕੀਤਾ ਅਤੇ ਇਹੀ ਕਾਰਨ ਉਹਨਾਂ ਦੀ ਸ਼ਹਾਦਤ ਦਾ ਵੀ ਬਣਿਆ। ਇੱਕ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਹੌਰ ਦੇ ਦੀਵਾਨ ਚੰਦੂਮਲ ਦੀ ਲੜਕੀ ਦਾ ਰਿਸ਼ਤਾ ਪੁਰੋਹਿਤਾਂ ਦੇ ਰਾਹੀਂ ਗੁਰੂ ਅਰਜਨ ਦੇਵ ਜੀ ਦੇ ਇਕਲੌਤੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਰ ਦਿੱਤਾ ਗਿਆ। ਪੁਰੋਹਿਤਾਂ ਨੇ ਇਹ ਖਬਰ ਦਿੱਲੀ ਜਾ ਕੇ ਚੰਦੂਮਲ ਦੀਵਾਨ ਨੂੰ ਦਿੱਤੀ ਕਿ ਤੁਹਾਡੀ ਬੱਚੀ ਦਾ ਰਿਸ਼ਤਾ ਬੜੇ ਚੰਗੇ ਘਰ ਕੀਤਾ ਗਿਆ ਹੈ। ਜਦੋਂ ਚੰਦੂਮਲ ਨੇ ਪੁੱਛਿਆ ਕਿ ਕਿਹੜਾ ਘਰ ਹੈ, ਤਾਂ ਉਹਨਾਂ ਨੇ ਦੱਸਿਆ ਕਿ ਗੁਰੂ ਅਰਜਨ ਦੇਵ ਜੀ ਦੇ ਇਕਲੌਤੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਇਹ ਰਿਸ਼ਤਾ ਕੀਤਾ ਗਿਆ ਹੈ। ਇਹ ਗੱਲ ਸੁਣ ਕੇ ਚੰਦੂਮਲ ਦੀਵਾਨ ਨੇ ਬੜਾ ਹੀ ਪਛਤਾਵਾ ਕੀਤਾ ਸੀ ਕਿ ਇਹ ਤਾਂ ਕੋਈ ਮੇਲ ਹੀ ਨਹੀਂ ਹੋਇਆ, ਇੱਕ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਦਿੱਤੀ ਹੈ। ਦਰਅਸਲ ਇਸ ਦਾ ਮਤਲਬ ਇਹ ਸੀ ਕਿ ਇੱਕ ਧਨਵਾਨ ਦੇ ਘਰ ਦਾ ਰਿਸ਼ਤਾ ਧਨਵਾਨ ਦੇ ਘਰ ਹੋਣਾ ਚਾਹੀਦਾ ਸੀ। ਇਹ ਤਾਂ ਧਨਵਾਨ ਦੀ ਧੀ ਦਾ ਰਿਸ਼ਤਾ ਧਰਮਵੰਤ ਦੇ ਘਰ ਹੋ ਗਿਆ ਹੈ। ਚੰਦੂਮਲ ਦੀਵਾਨ ਨੇ ਅਪਮਾਨ ਭਰੇ ਲਫ਼ਜ਼ ਕੁਝ ਸਿੱਖ ਸੇਵਕਾਂ ਨੇ ਵੀ ਸੁਣੇ ਸਨ। ਉਹਨਾਂ ਨੇ ਦਿੱਲੀ ਦੀਆਂ ਗੁਰਸਿੱਖ ਸੰਗਤਾਂ ਵਿੱਚ ਵਿਚਾਰ ਕੀਤੀ ਕਿ ਜੇਕਰ ਗੁਰੂ ਅਰਜਨ ਦੇਵ ਜੀ ਨੇ ਇੱਕ ਇੰਨੇ ਵੱਡੇ ਹੰਕਾਰੀ ਬੰਦੇ ਦੇ ਘਰ ਦਾ ਰਿਸ਼ਤਾ ਲੈ ਲਿਆ ਤਾਂ ਆਮ ਸਿੱਖਾਂ ਦਾ ਕੀ ਬਣੇਗਾ। ਦਰਅਸਲ ਦਿੱਲੀ ਦੀਆਂ ਸਿੱਖ ਸੰਗਤਾਂ ਨੇ ਸਾਰੀ ਹਕੀਕਤ ਇੱਕ ਚਿੱਠੀ ਵਿੱਚ ਲਿਖ ਕੇ ਭੇਜੀ। ਨਾਲ ਹੀ ਇਹ ਵੀ ਆਖਿਆ ਕਿ ਇਹ ਰਿਸ਼ਤਾ ਹੰਕਾਰ ਅਤੇ ਧਰਮ ਦਾ ਮੇਲ ਹੈ, ਕਦੇ ਸੂਰਜ ਦਾ ਅਤੇ ਹਨੇਰੇ ਦਾ ਮੇਲ ਨਹੀਂ ਹੋ ਸਕਦਾ। ਅਤੇ ਜਦੋਂ ਇਹ ਪੱਤਰ ਗੁਰੂ ਅਰਜਨ ਦੇਵ ਜੀ ਨੂੰ ਮਿਲਿਆ, ਉਹਨਾਂ ਨੇ ਗੁਰਸਿੱਖ ਸੰਗਤਾਂ ਦਾ ਕਹਿਆ ਠੀਕ ਸਮਝਿਆ, ਫਿਰ ਇਹ ਰਿਸ਼ਤਾ ਤੋੜ ਦਿੱਤਾ ਗਿਆ। ਇਸੇ ਹੀ ਬਦਲੇ ਦੀ ਭਾਵਨਾ ਨੂੰ ਲੈ ਕੇ ਗੁਰੂ ਅਰਜਨ ਦੇਵ ਜੀ ਨੂੰ ਤੱਤੀ ਤਵੀ ਤੱਕ ਦਾ ਸਫ਼ਰ ਕਰਨਾ ਪਿਆ। ਉਸ ਸਮੇਂ ਅਕਬਰ ਦਾ ਪੁੱਤਰ ਜਹਾਂਗੀਰ ਤਖਤ ਤੇ ਬੈਠਾ ਹੋਇਆ ਸੀ। ਵਿਰੋਧੀਆਂ ਨੇ ਗੁਰੂ ਸਾਹਿਬ ਵਿਰੁੱਧ ਉਸਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ। ਇਸ ਕੰਮ ਵਿੱਚ ਚੰਦੂ ਦੀ ਈਰਖਾ ਨੇ ਬੜਾ ਹੀ ਰੋਲ ਅਦਾ ਕੀਤਾ। ਜਹਾਂਗੀਰ ਨੇ ਮੁਰਤਜ਼ਾ ਖਾਨ ਨੂੰ ਕਿਹਾ ਕਿ ਗੁਰੂ ਸਾਹਿਬ ਦਾ ਮਾਲ ਅਸਬਾਬ ਜ਼ਬਤ ਕਰਕੇ ਉਹਨਾਂ ਦੇ ਸਾਹਮਣੇ ਪੇਸ਼ ਕੀਤਾ ਜਾਵੇ। ਜਹਾਂਗੀਰ ਨੇ ਗੁਰੂ ਸਾਹਿਬ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਹਜ਼ਰਤ ਮੁਹੰਮਦ ਦੀ ਖੁਸ਼ਾਮਦ ਦੇ ਸ਼ਬਦ ਦਰਜ ਕਰਨ ਲਈ ਕਿਹਾ, ਜਿਸ ਤੇ ਗੁਰੂ ਸਾਹਿਬ ਨੇ ਸਾਫ਼ ਇਨਕਾਰ ਕਰ ਦਿੱਤਾ। ਇੱਕ ਪਾਸੇ ਚੰਦੂ ਦੀ ਈਰਖਾ ਸੀ ਕਿ ਉਸ ਦੀ ਲੜਕੀ ਦਾ ਰਿਸ਼ਤਾ ਗੁਰੂ ਹਰਗੋਬਿੰਦ ਸਾਹਿਬ ਨੂੰ ਕਰਨ ਤੋਂ ਗੁਰੂ ਸਾਹਿਬ ਨੇ ਇਨਕਾਰ ਕਰ ਦਿੱਤਾ ਸੀ। ਅਖੀਰ ਗੁਰੂ ਸਾਹਿਬ ਨੂੰ ਸ਼ਹੀਦ ਕਰਨ ਦਾ ਹੁਕਮ ਦੇ ਦਿੱਤਾ ਗਿਆ। ਇਸ ਕੰਮ ਲਈ ਖਾਸ ਤੌਰ ਤੇ ਨਿਰਦਈ ਚੰਦੂ ਨੂੰ ਹੀ ਲਗਾਇਆ ਗਿਆ। ਗੁਰੂ ਸਾਹਿਬ ਨੂੰ ਤੱਤੀ ਤਵੀ ਤੇ ਬਿਠਾ ਕੇ ਸੀਸ ਤੇ ਤੱਤੀ ਰੇਤ ਪਾਈ ਗਈ ਅਤੇ ਬਾਅਦ ਵਿੱਚ ਉਬਲਦੇ ਪਾਣੀ ਦੀ ਦੇਗ ਵਿੱਚ ਪਾਇਆ ਗਿਆ। ਪਰ ਗੁਰੂ ਸਾਹਿਬ ਨੇ ਤੇਰੇ ਭਾਣੇ ਵਿੱਚ ਅੰਮ੍ਰਿਤ ਵਸੇ ਦੀ ਧੁਨੀ ਜਾਰੀ ਰੱਖੀ ਅਤੇ ਛੇਵੇਂ ਦਿਨ ਜਦੋਂ ਗੁਰੂ ਸਾਹਿਬ ਨੂੰ ਰਾਵੀ ਦਰਿਆ ਦੇ ਕਿਨਾਰੇ ਲਿਜਾਇਆ ਗਿਆ, ਉੱਥੇ ਹੀ ਉਹ ਅਲੋਪ ਹੋ ਗਏ। ਗੁਰੂ ਅਰਜਨ ਦੇਵ ਜੀ ਸਿੱਖ ਪੰਥ ਵਿੱਚ ਸ਼ਹੀਦਾਂ ਦੇ ਸਰਤਾਜ ਮੰਨੇ ਜਾਂਦੇ ਹਨ ਅਤੇ ਸ਼ਾਂਤੀ ਦੇ ਪੁੰਜ ਵਜੋਂ ਵੀ ਜਾਣੇ ਜਾਂਦੇ ਹਨ। ਇਹ ਸਭ ਕੁਝ ਕਿਉਂ ਹੋਇਆ?
ਕਿਉਂਕਿ ਗੁਰੂ ਸਾਹਿਬ ਵੱਲੋਂ ਇੱਕ ਹੰਕਾਰੀ ਨਾਲ ਰਿਸ਼ਤਾ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ ਸੀ।
ਇਸੇ ਹੀ ਬਦਲੇ ਦੀ ਭਾਵਨਾ ਨੂੰ ਲੈ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਤੱਤੀ ਤਵੀ ਤੱਕ ਦਾ ਸਫ਼ਰ ਕਰਨਾ ਪਿਆ। ਇਹ ਸਭ ਤਸੀਹੇ ਗੁਰੂ ਸਾਹਿਬ ਨੂੰ ਆਪਣੇ ਆਦਰਸ਼ ਤੋਂ ਪਾਸੇ ਨਾ ਹਟਾ ਸਕੇ ਅਤੇ ਆਪ ਸ਼ਹਾਦਤ ਪਾ ਗਏ ਅਤੇ ਬਾਬਾ ਨਾਨਕ ਸਾਹਿਬ ਜੀ ਦੀ ਦਰਸਾਈ ਵਿਚਾਰ ਪਰੰਪਰਾ ਹੋਰ ਗੌਰਵਮਈ ਅਤੇ ਸ਼ਕਤੀਸ਼ਾਲੀ ਬਣ ਗਈ। ਸੂਰਜ ਪ੍ਰਕਾਸ਼ ਅੰਦਰ ਲਿਖਿਤ ਹੈ, ਕਰ ਚਾਕਰ ਸੋ ਦੇਗ ਉਬਾਰੀ, ਪਕਰੋ ਦੇਹੋ ਤਿਸ ਮਹਿ ਭਾਰੀ। ਤਬ ਸਤਿਗੁਰ ਉਠ ਆਪੇ ਗਏ, ਤਪਤ ਨੀਰ ਮੈਂ ਬੈਠਤ ਪਏ। ਇਸ ਤਰ੍ਹਾਂ ਸੁਖਮਨੀ ਸਾਹਿਬ ਦੇ ਕਰਤਾ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪਾਦਨ ਕਰਨ ਵਾਲੇ, ਸਿੱਖ ਸੰਗਤ ਨੂੰ ਧੀਰਜ ਅਤੇ ਸਬਰ ਦਾ ਉਪਦੇਸ਼ ਦੇਣ ਵਾਲੇ ਇਸ ਪੰਜ ਭੂਤਕ ਸਰੀਰ ਨੂੰ ਤਿਆਗ ਗਏ। ਪੰਚਮ ਪਾਤਸ਼ਾਹ ਨੇ ਅੰਮ੍ਰਿਤਸਰ ਵਿਖੇ ਗ੍ਰਿਫਤਾਰੀ ਦੇਣ ਤੋਂ ਪਹਿਲੇ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਸ੍ਰੀ ਹਰਗੋਬਿੰਦ ਸਿੰਘ ਨੂੰ ਸੌਂਪ ਕੇ ਤਾਕੀਦ ਕੀਤੀ, ਬਿਖੜੇ ਸਮੇਂ ਆ ਰਹੇ ਹਨ, ਬਦੀ ਦੀਆਂ ਤਾਕਤਾਂ ਮਨੁੱਖਤਾ ਨੂੰ ਹੜੱਪਣ ਲਈ ਤਿਆਰ ਹਨ। ਜੇ ਜਰਵਾਣੇ ਸ਼ਾਂਤਮਈ ਢੰਗ ਨਾਲ ਨਾ ਸਮਝਣ ਤਾਂ ਜਿਹੜੀ ਬੋਲੀ ਸ਼ਸਤਰ ਦੀ ਉਹ ਸਮਝਦੇ ਹਨ, ਉਸ ਨਾਲ ਉਹਨਾਂ ਨੂੰ ਸਿੱਧੇ ਰਸਤੇ ਪਾਉਣ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਤਲਵਾਰਾਂ ਮੀਰੀ ਅਤੇ ਪੀਰੀ ਦੀਆਂ ਪਹਿਨੀਆਂ ਅਤੇ ਜ਼ੁਲਮ ਦਾ ਟਾਕਰਾ ਸ਼ਸਤਰਾਂ ਨਾਲ ਕਰਨ ਦੀ ਨਵੀਂ ਪਰੰਪਰਾ ਚਲਾਈ, ਜਿਹੜੀ ਗੁਰੂ ਗੋਬਿੰਦ ਸਿੰਘ ਜੀ ਵੇਲੇ ਹੋਰ ਪ੍ਰਚੰਡ ਰੂਪ ਧਾਰ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।